ਵੇ ਲਾ ਗਿਆ ਇਹ ਦਦੀ ਇਹ ਜੁਦਾਈ ਦਾ ਅਸਾਂ ਜਿ ਮੁੜ ਕੇ ਉਹਨਾਂ ਲਈ ਤੈਨੂੰ ਦੱਸਿਆ ਕਿਵੇਂ ਕੀ ਹੋਣਾ ਏ ਤੇਰੀ ਅੱਖੀਆਂ ਨੂੰ ਅਸੀਂ ਨੂੰ ਨਹੀਂ ਤੇ ਜਦੋਂ ਵੀ ਮਤਲਬ ਅਸੀਂ ਸ਼ਹੀਦੀ ਦੇ ਆੜੇ ਦੇ ਭਜਨ ਸੁਣਦੇ ਆ ਤੇ ਅਸੀਂ ਕਈ ਵਾਰੀ ਭਾਵੁਕ ਵੀ ਹੋ ਜਾਂਦੇ ਆ ਸਾਨੂੰ ਆਹੀ ਸਿੱਖ ਲੈਣੀ ਚਾਹੀਦੀ ਏ ਕਿ ਜਿੱਦਾਂ ਸਾਹਿਬ ਜੀ ਆਦਿਆਂ ਨੇ ਆਪਣਾ ਤਰਮ ਨਹੀਂ ਬਦਲਿਆ ਉਹਨਾਂ ਨੂੰ ਉਹਨਾਂ ਤੇ ਕਿੰਨੇ ਜ਼ੁਲਮ ਹੋਏ ਤੇ ਸਾਨੂੰ ਵੀ ਅਦਾਇਤ ਆਪਣੇ ਧਰਮ ਤੇ ਡਿੱਗ ਰਹਿਣਾ ਚਾਹੀਦਾ ਹੈ ਕੋਈ ਜਿੰਨਾ ਮਰਜੀ ਲਾਲਚ ਦੇ ਜਿੰਨਾ ਮਰਜੀ ਤੁਹਾਡੇ ਤੇ ਜ਼ੋਰ ਪਾਏ ਲੇਕਿਨ ਆਪਣੇ ਧਰਮ ਤੇ ਡਿੱਗ ਰਹਿਣਾ ਚਾਹੀਦਾ ਵਾਟਾ ਲੰਮੀਆ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ ਸਸਾ ਨਦੀ ਤੇ ਵਿੱਚ ਛੋੜਾ ਪੈ ਗਿਆ ਉਸ ਵੇਲੇ ਦਾ ਸੁਣ ਲਓ ਕਿ ਸਭ ਤੇ ਇਹ ਬਾਬਾ ਨਾਨਕ ਜੀ ਦੀ ਕਿਰਪਾ ਦੇ ਨਾਲ ਹੀ ਉਹਨਾਂ ਦੇ ਸ਼ਬਦ ਬੋਲਿਆ ਸੀ ਤੇ ਅੱਜ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਕਾਫੀ ਲੋਕੀ ਜਾਣਦੇ ਨੇ ਤੇ ਉਹਨਾਂ ਦੀ ਕਿਰਪਾਈ ਹੋਈ ਹੈ ਕਿ ਅੱਜ ਇਹ ਕਾਫੀ ਮਤਲਬ ਹੌਲੀ ਹੌਲੀ ਤਰੱਕੀ ਕਰ ਰਹੀਆਂ ਨੇ ਤੇ ਸਭ ਉਹਨਾਂ ਦੀ ਕਿਰਪਾਈ ਆ ਤੇ ਬਾਕੀ ਸਾਡੇ ਘਰ ਦੇ ਜੋ ਚੰਨ ਗੁਜਰੀ ਦਾ ਚੰਨ ਚਨਾ ਜੋ ਚੰਨ ਗੁਜਰੀ ਦਾ ਚਨਾ ਜੋ ਚੰਨ ਚਮਕੀ ਲਾਏ ਜਿਹਦੇ ਹੱਥ ਵਿੱਚ ਸੋਨਾ ਬਾਜ ਸਜੇ ਸਿਰ ਤਾਜਨੀ ਉੜਾ ਨੀਲਾ ਬੜਾ ਫੁਰ ਤੇ ਲਾਏ ਗੁਜਰੀ ਦਾ ਚੰਨ ਚਨਾ ਚੋ ਚਨ ਗੁਜਰੀ ਦਾ ਚੰਨ ਚਨਾ ਚੋ ਚਨ ਗੁਜਰੀ ਦਾ ਮਾ ਗੁਜਰੀ ਕਰਮਾਵਾ ਕਰਕੇ ਮੁਰਦੇ ਚ ਜਿੰਦੜੀ ਪਾ ਦਈਏ ਮਾਂ ਤੇਰੀਆਂ ਸਿਫਤਾਂ ਕਰ ਕਰਕੇ ਮੁਰਦੇ ਚ ਜਿੰਦੜੀ ਪਾ ਦਈਏ ਤੇਰੀ ਕੁੱਖ ਨੇ ਪੈਦਾ ਕੀਤਾ ਤੇਰੀ ਕੁੱਖ ਨੇ ਪੈਦਾ ਕੀਤਾ ਸ਼ੇਰ ਅਣਕੀ ਲਾਏ ਜਿਦ ਹੱਸ ਵਿੱਚ ਸੋਨਾ ਬਾਜ ਸਜੇ ਸਿਰ ਤਾਜਨੀ ਓੜਾ ਨੀਲਾ ਬੜਾ ਫੁਰਤੀ ਲਾਏ ਗੁਜਰੀ ਦਾ ਚੰਨ ਚਨਾ ਚ ਚਨ ਗੁਜਰੀ ਦਾ ਚੰਨ ਨਾਚ ਚਨ ਗੁਜਰੀ ਦਾ ਵਾਟਾ ਲੰਮੀਆ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰਾਂ ਦੇ ਲਾਲ ਜੀ ਸਸਾ ਨਦੀ ਤੇ ਵਿੱਚ ਛੋੜਾ ਪੈ ਗਿਆ ਉਸ ਵੇਲੇ ਦਾ ਸੁਣ ਲੋ ਹਾਲ ਜੀ ਵਾਟਾ ਲੰਮੀਆ ਤੇ ਰਸਤਾ ਪਹਾੜ ਦਾ ਤੁਰ ਜਾਂਦੇ ਗੁਰਾਂ ਸੁਣ ਲਓ ਹਾਲ ਜੀ ਵਰਤਾਲ ਮੀਆਂ ਤੇ ਰਸਤਾ ਬਹਾਰ ਦਾ ਵੇਲਾ ਗਿਆਏ ਦਾਦੀ ਇਹ ਜੁਦਾਈ ਦਾ ਅਸਾਂ ਜਿ ਮੁੜ ਕੇ ਓਣਾ ਨਹੀਂ ਤੈਨੂੰ ਦੱਸਿਆ ਕਿਵੇਂ ਕੀ ਹੋਣਾ ਏ ਨਿਰਦਈਆਂ ਦੇ ਹੱਥੀ ਚੜ ਚੱਲੇ ਮੈਂ ਵੀ ਥੋੜੇ ਮਗਰੇ ਆ ਬਸ ਫੁਣ ਮੈਂ ਵੀ ਸੱਚ ਖੰਡ ਜਾਵਾ ਵੇਲਾ ਗਿਆਏ ਦਾਦੀ ਤੋਂ ਜੁਦਾਈ ਦਾ ਤੁਸਾਂ ਜਿ ਮੁੜ ਕੇ ਨਾਵ ਪੰਜਾਬ ਮੇਰਾ ਨਾਮ ਅੰਨਿਆ ਭਟਿਆ ਹਾਂ ਬੰਦੇ ਕਦੋਂ ਤੋਂ ਇਹ ਸ਼ਬਦ ਘਾਰੇ ਹੋ ਔਰ ਕੀ ਸਿੱਖਣ ਨੂੰ ਮਿਲਦਾ ਵਾ ਸਭ ਜਿਆਦੇ ਦੀ ਸ਼ਹਾਦਤ ਅਸੀਂ ਮਤਲਬ ਹਰ ਸਾਲ ਜਦੋਂ ਆ ਸ਼ਹੀਦ ਦਿਹਾੜਾ ਆਉਂਦਾ ਤੇ ਸਾਡੇ ਮਮਾ ਸਾਨੂੰ ਲਗਾ ਕੇ ਦਿੰਦੇ ਟੀਵੀ 'ਚ ਤੇ ਜਦੋਂ ਵੀ ਮਤਲਬ ਅਸੀਂ ਸ਼ਹੀਦ ਦਿਹਾੜੇ ਦੇ ਭਜਨ ਸੁਣਦੇ ਹਾਂ ਤੇ ਅਸੀਂ ਕਈ ਵਾਰੀ ਭਾਵੁਕ ਵੀ ਹੋ ਜਾਂਦੇ ਹਾਂ ਸਾਨੂੰ ਆਹੀ ਸਿੱਖ ਲੈਣੀ ਚਾਹੀਦੀ ਹੈ ਕਿ ਜਿੱਦਾਂ ਸਾਬ ਜਿਆਦੇ ਨੇ ਆਪਣਾ ਧਰਮ ਨਹੀਂ ਬਦਲਿਆ ਉਹਨਾਂ ਨੂੰ ਉਹਨਾਂ ਤੇ ਕਿੰਨੇ ਜ਼ੁਲਮ ਹੋਏ ਸਾਨੂੰ ਵੀ ਏਦਾਂ ਹੀ ਆਪਣੇ ਧਰਮ ਤੇ ਡਿਗ ਰਹਿਣਾ ਚਾਹੀਦਾ ਹੈ ਕੋਈ ਜਿੰਨਾ ਮਰਜੀ ਲਾਲਚ ਦੇ ਜਿੰਨਾ ਮਰਜੀ ਤੁਹਾਡੇ ਤੇ ਜ਼ੋਰ ਪਾਏ ਲੇਕਿਨ ਆਪਣੇ ਧਰਮ ਤੇ ਡਿਗ ਰਹਿਣਾ ਚਾਹੀਦਾ ਕੀ ਨਾਮ ਹੈ ਮੇਰਾ ਨਾਮ ਤਾਨਿਆ ਭਾਟੀਆ ਸਮਝਿਆ ਕਿਸ ਪਰਿਵਾਰ ਚ ਜਨਮ ਲਿਆ ਔਰ ਜਿਹੜੇ ਤੁਸੀਂ ਸ਼ਹੀਦੀ ਦਿਨ ਨੂੰ ਸਮਰਪਿਤ ਇਹ ਕੀਰਤਨ ਕਰਦੇ ਹੋ ਜਾਂ ਸ਼ਬਦ ਗਾਉਂਦੇ ਕਦੋਂ ਤੋਂ ਸ਼ੌਕ ਪਿਆ ਔਰ ਕੀ ਸੋਚਦੇ ਹੋ ਸਰ ਮਤਲਬ ਪਿਛਲੇ ਸਾਲ ਸੀ ਸੰਗਰੂਰ ਗਏ ਸੀ ਅਦੋਵੀ ਅਸੀਂ ਸ਼ਬਦ ਕੰਪੀਟੀਸ਼ਨ 'ਚ ਸਾਡਾ ਸਾਡੀ ਫਸਟ ਪੋਜੀਸ਼ਨ ਆਈ ਸੀ ਸ਼ੌਂਕ ਪੈ ਗਿਆ ਤੇ ਮम्मा ਸਾਡੇ ਟੀਵੀ 'ਚ ਲਾ ਕੇ ਦਿੰਦੇ ਸਾਨੂੰ ਸ਼ਬਦ ਤੇ ਅਸੀਂ ਸੁਣਦੇ ਹਾਂ ਸਾਰੇ ਤੇ ਉੱਥੋਂ ਅਸੀਂ ਸਿੱਖਦੇ ਹਾਂ ਤੇ ਉੱਥੋਂ ਸਾਨੂੰ ਬੋਲਣ ਦਾ ਵੀ ਸ਼ੌਂਕ ਪੈ ਗਿਆ ਕੀ ਸਿੱਖਣਾ ਚਾਹੀਦਾ ਜਿਹੜੇ ਸ਼ਹਾਦਤ ਤੇ ਤੁਸੀਂ ਕਿਹਾ ਜਾਵੇ ਕੀਰਤਨ ਕਰਦੇ ਹੋ ਜਾਂ ਸ਼ਬਦ ਬੋਲਦੇ ਸਾਨੂੰ ਆਹੀ ਮਤਲਬ ਸਿੱਖ ਮਿਲਦੀ ਹੈ ਕਿ ਜਿਹੜੇ ਸਾਈਜ਼ ਜ਼ਿਆਦੇ ਸੀ ਉਹਨਾਂ ਨੇ ਹਿੰਦੂ ਹਿੰਦੂਆਂ ਵਸਤੇ ਹੀ ਆਪਣੀ ਕੁਰਬਾਨੀਆਂ ਦਿੱਤੀਆਂ ਤੇ ਸ਼ਹੀਦ ਹੋਇਆ ਤੇ ਸਾਨੂੰ ਉਹਨਾਂ ਵੱਲ ਵੇਖ ਕੇ ਦੇਵੀ ਆਪਣਾ ਮਤਲਬ ਜਿਹੜੇ ਸਾਨੂੰ ਕਹਿੰਦੇ ਆ ਕਿ ਤੁਸੀਂ ਆਪਣਾ ਧਰਮ ਬਦਲੋ ਕੋਈ ਲਾਲਚਵੀਂ ਦੇਣ ਲਈ ਸਾਨੂੰ ਆਪਣਾ ਧਰਮ ਨਹੀਂ ਬਦਲਣਾ ਚਾਹੀਦਾ ਆਪਣੇ ਧਰਮ ਤੇ ਅਡਿੱਗ ਰਹਿਣਾ ਚਾਹੀਦਾ ਕੀ ਨਾਮ ਹੈ ਜੀ ਮੇਰਾ ਨਾਮ ਭਾਰਤੀ ਭਾਟੀਆ ਜੀ ਕਦੋਂ ਤੋਂ ਤੁਹਾਡੀਆਂ ਬੇਟੀਆਂ ਘੱਟ ਕਹਿੰਦੇ ਕਿ ਇਹ ਟਵਿਨਸ ਨੇ ਤੇ ਜਦੋਂ ਇਹ ਸ਼ਬਦ ਗਾਉਂਦੀਆਂ ਨੇ ਕੀ ਫੀਲ ਕਰਦੇ ਹਾਂਜੀ ਪਹਿਲੇ ਤੇ ਇਹ ਦੋਵੇਂ ਜੁੜਵਾ ਬੱਚੀਆਂ ਨੇ ਤੇ ਕੋਈ ਦੋ ਦੋ ਕੁ ਸਾਲ ਹੋ ਗਿਆ ਇਹਨਾਂ ਦੇ ਨਾਲ ਕੰਪੀਟੀਸ਼ਨ ਹੋਇਆ ਸੀ ਸੰਗਰੂਰ ਚ ਸਟੇਟ ਲੈਵਲ ਤੇ ਉਥੇ ਫਸਟ ਆਈਆਂ ਸੀਗੇ ਤੇ ਸਭ ਤੇ ਇਹ ਬਾਬਾ ਨਾਨਕ ਜੀ ਦੀ ਕਿਰਪਾ ਦੇ ਨਾਲ ਹੀ ਉਹਨਾਂ ਦੇ ਸ਼ਬਦ ਬੋਲਿਆ ਸੀ ਤੇ ਅੱਜ ਸੋਸ਼ਲ ਮੀਡੀਆ ਤੇ ਇਹਨਾਂ ਨੂੰ ਕਾਫੀ ਲੋਕੀ ਜਾਣਦੇ ਨੇ ਤੇ ਉਹਨਾਂ ਦੀ ਕਿਰਪਾਈ ਹੋਈ ਕਿ ਅੱਜ ਇਹ ਕਾਫੀ ਮਤਲਬ ਹੌਲੀ ਹੌਲੀ ਤਰੱਕੀ ਕਰ ਰਹੀਆਂ ਨੇ ਤੇ ਸਭ ਉਹਨਾਂ ਦੀ ਕਿਰਪਾਈ ਆ ਤੇ ਬਾਕੀ ਸਾਡੇ ਘਰ ਦੇ ਵਿੱਚ ਧਾਰਮਿਕ ਮਾਹੌਲ ਹਰ ਟਾਈਮ ਰਹਿੰਦਾ ਤੇ ਭਜਨ ਵਗੈਰਾ ਸ਼ਬਦ ਵਗੈਰਾ ਸਾਡੇ ਘਰ ਚੱਲਦੇ ਰਹਿੰਦੇ ਆ ਤੇ ਖਾਸ ਕਰ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ ਤੇ ਸਾਡਾ ਵੀ ਫਰਜ਼ ਬੰਦਾ ਹੈ ਤੇ ਅਸੀਂ ਉਹਨਾਂ ਨੂੰ ਦਿਲੋਂ ਯਾਦ ਕਰਨੇ ਆ ਤੇ ਆਪਣੇ ਆਪ ਅੱਖਾਂ 'ਚ ਹੰਝੂ ਵੀ ਆ ਜਾਂਦੇ ਨੇ ਤੇ ਸਾਨੂੰ ਆਪਣੇ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਕਿ ਸਾਨੂੰ ਉਹਨਾਂ ਦੀ ਕੁਰਬਾਨੀਆਂ ਨੂੰ ਭੁੱਲਣਾ ਨਹੀਂ ਚਾਹੀਦਾ ਤੇ ਬੱਚੇ ਵੀ ਯਾਦ ਰੱਖਣ ਤੇ ਅਸੀਂ ਵੀ ਯਾਦ ਰੱਖੀਏ ਅਸੀਂ ਸ਼ਹੀਦੀ ਦਿਹਾੜੇ ਤੋਂ ਉਹਨਾਂ ਨੂੰ ਬਸ ਇੱਕ ਯਾਦ ਕਰੀਦਾ ਉਹਨਾਂ ਨੂੰ ਤੇ ਸਾਰਿਆਂ ਨੂੰ ਆਪਣੇ ਬੱਚਿਆਂ ਨੂੰ ਚੀਜ਼ ਸਿਖਾਣੀ ਚਾਹੀਦੀ ਏ ਕਿ ਸਾਨੂੰ ਕਦੀ ਵੀ ਭੁੱਲਣਾ ਨਹੀਂ ਚਾਹੀਦਾ ਉਹਨਾਂ ਨੂੰ ਯਾਦ ਰੱਖਣਾ ਚਾਹੀਦਾ ਉਹਨਾਂ ਨੇ ਸਾਡੇ ਵਾਸਤੇ ਇੰਨੀ ਕੁਰਬਾਨੀ ਦਿੱਤੀ ਤੇ ਸਾਡਾ ਵੀ ਫਰਜ਼ ਬੰਦਾ ਹੈ ਬਈ ਕਿਹਨਾਂ ਨੂੰ ਕਰੀ ਯਾਦ ਨਹੀਂ ਕਰੀ ਨੇ ਸੀ ਵੀਰ ਉਹ ਪਈ ਨਿਕਾਇਆ ਵਾ ਕਿੰਨਾ ਲੱਗਦਾ ਹੈ ਹਿੰਦੀ ਸਮਾਈ ਦੀ ਲੜਕੀ ਦੇਖੋ ਮਤਲਬ ਤਲੀ ਗੱਤ ਹੈਗੇ ਪਿੰਦੂ ਸਿੱਖ ਦੇ ਕੋ ਫਰਕ ਨਹੀਂ ਹੈਗਾ ਜਿੰਨੇ ਸ਼ਬਦਾਂ ਉਹਨਾਂ ਦੇ ਆ ਉਸ ਵਾਸਤੇ ਉਹਨੇ ਸਾਡੀ ਸ਼ਬਦ ਹੈਗੀ ਵਿੱਚ ਤੇ ਸਾਡੇ ਮੈਂ ਸਾਡੇ ਵਾਸਤੇ ਉਹਨਾਂ ਸ਼ਿਕਾਇਤਾਂਾਂ ਨੇ ਤੇ ਬਾਕੀ ਬੱਚੀਆਂ ਵਾਲ ਬਹੁਤ ਵਧੀਆ ਹੈ ਕਿ ਮਤਲਬ ਸਾਡ ਸਾਤ ਸਤਿ ਸ਼੍ਰੀ ਅਕਾਲ ਮਤਲਬ ਕਰਨ ਸਿਵਾਸਾ ਤੇ ਮੈਂ ਸਾਰੇ ਸ਼ਹਿਰ ਨੂੰ ਅਪੀਲ ਕਰਾਂਗਾ ਜਿਹੜੀਆਂ ਮਦਦਨ ਸੰਸਥਾਵਾਂ ਆ ਗਈਆਂ ਸਾਡੇ ਸ਼ਹਿਰ ਦੀਆਂ ਜਿਹੜੀ ਜਾਗਰੂਕ ਕਰਦੀਆਂ ਨੇ ਇਹ ਸਸੰਕਰਾਂਦੀਆਂ ਨੇ ਕੋ ਚੌਂਕੀ ਕਰਾਉਂਦੀਆਂ ਨੇ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਤੁਹਾਡੀ ਆਪਣੀ ਬੱਚੀਆਂ ਤੁਹਾਡੀ ਸ਼ਾਇਦ ਇਹ ਬੱਚੀਆਂ ਨੇ ਇਹਨਾਂ ਨੂੰ ਬਰਤਵਾ ਸਪੋਰਟ ਕਰੋ ਇਹਨਾਂ ਦਾ ਇੱਕ YouTube ਚੈਨਲ ਹੈਗਾ ਭਟਕੀ ਸਿਸਟਰ ਤੇ ਉਹਨੂੰ ਮਤਲਬ ਤੁਸੀਂ ਜਾਈ ਵੀ ਕਰੋ ਤੇ ਉਹਨੂੰ ਸ਼ੇਅਰ ਵੀ ਕਰੋ ਤੇ ਉਹਨੂੰ ਦੇਖੋ ਔਰ ਜਿਆਦਾ ਜਿਆਦਾ ਇਹਨਾਂ ਬੱਚਿਆਂ ਨੂੰ ਸਪੋਰਟ ਕਰੋ ਤਾਂ ਨਹੀਂ ਆਪਣੀਆਂ ਭਟੀਆਂ ਨੂੰ ਬਹੁਤ ਵਧੀਆ ਇਹਨਾਂ ਦੀ ਆਵਾਜ਼ ਆ ਤੇ ਮੈਂ ਫੇਰ ਅਪੀਲ ਕਰਾਂਗਾ ਸਾਰੇ ਸ਼ਹਿਰ ਨੂੰ ਇਹਨਾਂ ਨੂੰ ਬਰਤਵਾ ਸਪੋਰਟ ਕਰੋ ਲੱਗਦਾ ਹੈ ਜੁਰਬਾਨੀ ਦੇ ਕੇ ਕਿ ਹੈ ਨਾ ਕਿ ਕੰਪੀਟੀਸ਼ਨ ਵਿੱਚ ਇਹ ਜਿੱਤਿਆ ਸੀ ਦੇਖੋ ਕਿਉਂ ਲਗਭਗ 200 ਪਲ ਨਹੀਂ ਕੱਢਿਆ ਜੇ ਕਈਆਂ ਸੀ ਬਾਹਰ ਕੰਪੀਟੀਸ਼ਨ ਸੀ ਸਕੂਲ ਨੂੰ ਉੱਥੇ ਮਤਲਬ ਫਰਸਟ ਪ੍ਰਾਈਜ਼ ਲੈ ਕੇ ਗਿਆ ਸੀ ਉਸ ਤੋਂ ਬਾਅਦ ਫਿਰ ਮਨ ਸਾਡਾ ਮਤਲਬ ਹੈ ਸਾਰੇ ਜਿਹਨਾਂ ਸੜਾਵਾ ਗਾਈ ਭਾਈਚਾਰਾ ਪੱਤਰਕਾਰ ਭਾਈਚਾਰਾ ਉਹਨਾਂ ਨੇ ਮੈਨੂੰ ਆ ਕੇ ਪੂਰਾ ਪੂਰਾ ਪ੍ਰਮੋਟ ਕੀਤਾ ਉਹਨਾਂ ਨੂੰ ਕੋਈ سپورਟ ਕੀਤੀ ਹੈ ਪੱਤਰਕਾਰ ਭਾਈਚਾਰੇ ਦੀ ਕੋਈ سپورਟ ਹੈ ਉਹਨਾਂ ਤੇ ਮੈਂ ਸਾਰੇ ਸ਼ਬਦ ਟਾਈਮਸ ਨਾਉ ਪੰਜਾਬ